ਕੋਈ ਨਾ ਹੋਵੇ। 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 ਚਾ। ਇਕੱਲੇ ਨੂੰ ਬੜਾ ਹੋਰ ਫੜੀਓ। ਥੋੜਾ ਥੋੜਾ ਖੁੱਲ ਜਾਓ। ਫੋਟੋ ਸਹੀ ਆ ਜਾਏ ਨਾ ਹੋਰ ਕੋਈ ਗੱਲ ਨਹੀਂ। ਫੋਟੋ ਕਿੱਥੇ ਨਾ। ਇੱਕ ਮਿੰਟ। ਤੁਸੀਂ ਬੂਟੇ ਥੋੜਾ ਥੋੜਾ ਥੱਲੇ ਕਰ ਲਓਂਗੇ ਬੂਟੇ। ਬੇਟਾ। ਅੱਲਾ ਬਣੇ। ਬਹੁਤ ਬੁਦਾਈਆਂ। ਅੱਲਾ ਬਾਈ। ਦਾ ਰਿਹਾ ਬੀ ਆਵਾਜ਼ ਆ ਬਾਬ ਬਾਰਗਨ ਹਾਂਜੀ ਸਹੀ ਗੱਲ ਹੈ ਇਹ ਤੁਹਾਡੇ ਮਾਪਿਓ ਦੇ ਸੰਸਕਾਰਾਂ ਦੀ ਗੱਲ ਹੈ ਤੁਹਾਨੂੰ ਇੰਨਾ ਵਧੀਆ ਸੰਸਕਾਰ ਦੀ ਗੱਲ ਦੇਖੋ ਆਪਣੇ ਹਾਕਕੇ ਵਾਸਤੇ ਬਹੁਤ ਵੱਡਾ ਮਾਣ ਦੀ ਗੱਲ ਹੈ ਕਿਉਂਕਿ ਸਾਡੇ ਪਰਿਵਾਰ ਹੈ ਇੱਕ ਹੀ ਪਰਿਵਾਰ ਹੈ ਮਿੱਕਰ ਸਿੰਘ ਦਾ ਸਾਰਿਆਂ ਦਾ ਉਹਨਾਂ ਦੀ ਬੱਚੀਆਂ ਨੇ ਮਿਹਨਤ ਕੀਤੀ ਹੈ ਇੱਥੋਂ پتہ ਲੱਗਦਾ ਹੈ ਵੀ ਜਿਹੜਾ ਬੱਚਾ ਮਿਹਨਤ ਕਰਦਾ ਹੈ ਉਹ ਹਮੇਸ਼ਾ ਜਿਹੜਾ ਮੰਜ਼ਲਾ ਹੈ ਉਹ ਪਾ ਲੈਂਦਾ ਹੈ ਤੇ ਰੋਲ ਮਾਡਲ ਨੇ ਸਾਡੀ ਬੱਚੀਆਂ ਇਹ ਬਾਕੀ ਸਮਾਜ ਵਾਸਤੇ ਵੀ ਜਿਹੜੀ ਗਰੀਬੀ ਹੈ ਉਹ ਕਿਸੇ ਕੰਮ ਤੇ ਹਿੰਡਰਸਪੈਰ ਵਾਲੀ ਕਰਦੀ ਹੈ ਜੇ ਮਿਹਨਤ ਕਰਦਾ મતਲਬ ਹੋਵੇ ਨਾ ਤੁਹਾਡੇ ਵਿੱਚ ਇੱਕ ਬਾਲਾ ਜੀ ਮਿਹਨਤ ਕਰਦਾ ਫਿਰ ਗੱਲ ਨਹੀਂ ਹੈ ਸੋ ਅੱਜ ਇਸ ਬੱਚੀਆਂ ਨੂੰ ਸਿਰ ਤੇ ਹੱਥ ਰੱਖਣ ਵਾਸਤੇ ਬੱਚਿਆਂ ਨੂੰ ਹੱਲਾਸ਼ੀਰੀ ਦੇਣ ਵਾਸਤੇ ਪਰਿਵਾਰ ਨੂੰ ਉਹਨਾਂ ਦੀ ਮਾਤਾ ਨੂੰ ਪਿਤਾ ਨੂੰ ਸ਼ਰਮ ਆ ਦੇਣ ਵਾਸਤੇ ਕਰਮਜੀਤ ਸਿੰਘ ਮਾਹੌਲ ਜੋ ਪੰਜਾਬੀ ਇੰਡਸਟਰੀ ਦੇ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਮਹਾਨ ਸਟਾਰ ਨੇ ਉਹ ਆਏ ਨੇ ਬੜੇ ਹਰੀ ਵਾਸਤੇ ਮਾਨ ਵਾਲੀ ਗੱਲ ਹੈ ਉਹਨਾਂ ਨਾਲ ਸਾਰਾ ਉਹਨਾਂ ਦੀ ਟੀਮ ਆਈ ਹੈ ਸੋ ਇਹ ਇੱਕ ਦੱਸਦਾ ਮਤਲਬ ਇਸ ਕਰ ਦੱਸਦਾ ਵੀ ਸਾਡੀ ਜਿਹੜੀ ਸਰਕਾਰ ਹੈ ਉਹ ਸਰਕਾਰ ਦੇ ਵਿੱਚ ਮਿਹਨਤ ਹਮੇਸ਼ਾ ਫਲ ਪੈਂਦਾ ਕਿਉਂਕਿ ਭਗਵਾਨ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਵੀ ਦੇਖੋ ਬੱਚੋ ਹੁਣ ਤੁਸੀਂ ਇਹਨਾਂ ਸਮਝੋ ਵੀ ਸਾਡੇ ਸਾਨੂੰ ਕੋਈ ਐਮਐਲਏ ਨਹੀਂ ਜਾਣਦਾ ਕੋਈ ਮਿਨਿਸਟਰੀ ਨਹੀਂ ਜਾਣਦਾ ਸਾਡੇ ਬੱਚੇ ਤਾਂ ਪੜ੍ਹ ਹੀ ਸਕਦੇ ਸਾਡੇ ਬੱਚੇ ਬਿਨਾਂ ਕੋ ਲੱਗ ਹੀ ਸਕਦੇ ਉਹ ਗੱਲ ਸ਼ਰਤੀ ਸੀ ਅਸੀਂ ਕਿ ਕੋਈ ਪੈਸਾ ਨਹੀਂ ਕੋਈ ਸ਼ਪਾਰਟ ਨਹੀਂ ਤੁਹਾਡੀ ਮਿਹਨਤ ਹੀ ਤੁਹਾਡਾ ਮਤਲਬ ਨਤੀਜਾ ਹੈ ਬੱਚਿਆਂ ਨੇ ਇਹ ਕਹਿਣਾ ਜਿੱਥੇ ਅਸੀਂ ਪਹਿਲਾਂ ਐਮਐਲਏ ਬਾਰੇ ਸੁਣਦੇ ਹੁੰਦੇ ਸੀ ਅੱਜ ਸਾਡੇ ਘਰ ਐਮਐਲਏ ਤੇ ਮੰਤਰੀ ਆ ਰਹੇ ਨੇਗੇ ਉਹਨਾਂ ਦੀ ਉੱਚੀ ਖੁਸ਼ੀ ਪਾਈ ਜਾਂਦੀ ਨਹੀਂ ਨਹੀਂ ਪਹਿਲਾਂ ਵੀ ਮਾ ਕੇ ਜਾਣਾ ਮੈਂ ਘਰੇ ਮਿਲ ਕੇ ਆ ਕੇ ਆ ਗਿਆ ਸਾਡਾ ਆਪਣਾ ਪਰਿਵਾਰ ਹੈ ਗੱਲ ਹੈ ਪਹਿਲਾਂ ਵੀ ਆ ਕੇ ਗਏ ਅੱਜ ਜਦੋਂ ਕਰਮਜੀਤ ਨੂੰ ਮੌਣੇ ਦੱਸਿਆ ਮੈਨੂੰ ਵੀ ਮੈਂ ਆ ਰਿਹਾ ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਸੀ ਫਿਲਮ ਦੀ ਮਾਨਸਾ ਤੇ ਇਹਨਾਂ ਨੇ ਸੋਚਿਆ ਵੀ ਰਾਹ ਦੇ ਵਿੱਚੋਂ ਬੱਚਿਆਂ ਨੂੰ ਵੀ ਮੈਂ ਮਤਲਬ ਇੱਕ ਤਰ੍ਹਾਂ ਦਾ ਅਸ਼ੀਰਵਾਦ ਹੈ ਮਤਲਬ ਸਭ ਵੱਡੀ ਗੱਲ ਕਰ ਵਿੱਚ ਖੁਦਾ ਆਇਆ ਕਿ ਕਿੰਨੀ ਵੱਡੀ ਗੱਲ ਪਹੁੰਚਦੀ ਹੈ ਇਸਾ ਗੱਲ ਫਿਲਮ ਦਸਤੂਜੇ ਵਿੱਚ ਸੋ ਬਿਸ਼ੇਵ ਲੈ ਕੇ ਵੀ ਮਤਲਬ ਕੱਲ ਨੂੰ ਇਹਨਾਂ ਨੇ ਕਿਰਕੀ ਈਦਾਈ ਲੱਗ ਬੋਲਦੇ ਨੇ ਬੱਚੀਆਂ ਦੇ ਵਾਸਤੇ ਉਹ ਹੋ ਜਾਂਦਾ ਵੀ ਦੇਖੋ ਵੀ ਥੱਲੋ ਨਿਕਲ ਕੇ ਨੀਵੇਂ ਘਰ ਦੇ ਵਿੱਚੋਂ ਬੱਚੀਆਂ ਨੇ ਆਪਣੇ ਆਪ ਰੋਚਾ ਕੀਤਾ ਸੋ ਮੈਂ ਤਾਂ ਬਹੁਤ ਵੱਡੀ ਗੱਲ ਹੈ ਸਭ ਤੋਂ ਪਹਿਲਾਂ ਤਾਂ ਸਰਦਾਰ ਬਕਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਿਉਂਕਿ ਉਹ ਗ੍ਰੰਥੀ ਸਿੰਘ ਨੇ ਤੇ ਉਹਨਾਂ ਨੇ ਆਪਣੇ ਬੱਚੇ ਨੂੰ ਇੰਨੇ ਅੱਛੇ ਸੰਸਕਾਰ ਦਿੱਤੇ ਕਿ ਅੱਜ ਉਹਨਾਂ ਦਾ ਸਿਰ ਇਹਨਾਂ ਬੱਚੀਆਂ ਨੇ ਬਿਆੰਦਕੌਰ ਰਿੰਪੀਕੌਰ ਤੇ ਹਰਦੀਪ ਕਰਨੇ ਮਾਣ ਨਾਲ ਉੱਚਾ ਕੀਤਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਔਲਾਦ ਤੁਹਾਡੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਦੀ ਹੈ ਤਾਂ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ ਤੇ ਅੱਜ ਐਡੇ ਛੋਟੇ ਘਰ ਦੇ ਵਿੱਚ ਇਹ ਕੁੜੀਆਂ ਨੇ ਰਹਿ ਕੇ ਔਰ ਇੰਨਾ ਵੱਡਾ ਜਿਹੜਾ ਪੇਪਰ ਕਲੀਅਰ ਕੀਤਾ ਯੂਨਸੀ ਦਾ ਔਰ ਮੇਰੇ ਵੱਲੋਂ ਪੂਰੇ ਪਰਿਵਾਰ ਨੂੰ ਤੇ ਪੂਰੇ ਇਲਾਕੇ ਨੂੰ ਵਧਾਈ ਵਧਾਈਆਂ ਨੇ ਜੀ ਔਰ ਮੇਰੇ ਨਾਲ ਐਮਐਲਏ ਸਾਹਿਬ ਆਏ ਨੇ ਪ੍ਰਿੰਸੀਪਲ ਬੋਧਰਾਮ ਜੀ ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਇਨਾਂ ਬੱਚੀਆਂ ਦੇ ਰੂਪ ਰੂਪ ਆ ਔਰ ਸਾਡੀ ਫਿਲਮ ਵੀ ਆ ਰਹੀ ਹੈ ਜਿਹੜੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਜੇ ਇਹੋ ਜਿਹੀਆਂ ਕੁੜੀਆਂ ਜਿਹਦੀਆਂ ਹੁਣ ਉਹਨੂੰ ਪਰੇਸ਼ਾਨੀ ਹੋਣ ਦੀ ਜ਼ਰੂਰਤ ਨਹੀਂ ਕਿਉਂਕਿ ਹੁਣ ਹਰ ਕੁੜੀਆਂ ਨੇ ਔਰ ਇੱਕ ਜ਼ਰੂਰ ਮਾਪਿਆਂ ਨੂੰ ਹੁੰਦਾ ਆਪਣੇ ਦਿਲ ਦੇ ਵਿੱਚ ਕਿ ਮੇਰੀਆਂ ਕੁੜੀਆਂ ਨੇ ਕੁੜੀਆਂ ਨੇ ਬਾਪ ਦਾ ਚਿੰਤਤ ਹੋਣਾ ਵਾਜਿਬ ਵੀ ਹੈ ਪਰ ਚੰਗੀਆਂ ਜਿਹੜੇ ਸੰਸਕਾਰਾਂ ਦੇ ਨਾਲ ਪਲੀਆਂ ਧੀਆਂ ਨੇ ਆਪਣੇ ਮਾਪਿਓ ਦਾ ਇੰਨਾ ਨਾਰਾਸ਼ਨ ਕਰਦਿਆਂ ਨੇ ਇੰਨਾ ਪ੍ਰਾਊਡ ਫੀਲ ਕਰਾਉਂਦਿਆਂ ਨੇ ਅੱਜ ਜਦੋਂ ਸਰਦਾਰ ਬਿੱਕਰ ਸਿੰਘ ਬਾਜ਼ਾਰ ਵਿੱਚ ਲੰਘਦੇ ਹੋਣਗੇ ਤਾਂ ਸਾਰੇ ਹੱਥ ਖੜਾ ਕਰਕੇ ਕਹਿੰਦੇ ਹੋਣਗੇ ਵੀ ਉਹ ਉਹ ਬਿੱਕਰ ਸਿੰਘ ਆ ਜਿਹਦੀਆਂ ਕੁੜੀਆਂ ਨੇ ਅੱਜ ਨੈੱਟ ਪਾਸ ਕੀਤੀਆਂ। ਪਿਛਲੇ ਸੋਸਾਇਟੀ ਮੂਵਮੈਂਟ ਦਾ ਹੈ ਪਿਛਲੇ ਸਮੇਂ ਦਾ ਜੋ ਲੜਕੀਆਂ ਨੂੰ ਸਿਰ ਤੇ ਬਹੁਤ ਸਮਝ ਆਉਂਦਾ ਸੀ ਇਹਨਾਂ ਲੜਕੀਆਂ ਨੇ ਆਪਣੇ ਪਿਓ ਦਾ ਬਹੁਤ ਦੂਰ ਕੀਤਾ। ਬਿਲਕੁਲ ਜੀ ਕੁੜੀਆਂ ਪੁੱਤਾਂ ਵਾਂਗੂ ਆ ਕੁੜੀਆਂ ਜਿਹੜੀਆਂ ਹੁੰਦੀਆਂ ਕੁੜੀਆਂ ਹੁਣ ਰੋਣ ਵਾਲੀ ਗੱਲ ਨਹੀਂ ਸਾਡੀ ਫਿਲਮ ਦੇ ਵਿੱਚ ਵੀ ਮਾਣ ਵਾਲੀ ਗੱਲ ਹੈ। ਇਹਨਾਂ ਨੇ ਮਾਣ ਵਧਾਇਆ ਆਪਣੇ ਮਾਪਿਓ ਦਾ ਆਪਣੇ ਇਲਾਕੇ ਤੇ ਘਰ ਦੇ ਹਾਲਾਤ ਜਿਹੜੇ ਨੇ ਜੀ ਤੁਸੀਂ ਘਰ ਦੇ ਹਾਲਾਤ ਦੇਖੇ ਨੇ ਕਿ ਆਪਣੀ ਸਰਕਾਰ ਵੱਲੋਂ ਕੋਈ ਇਸ ਦਿਨ ਸਪਰਸ਼ ਪਾਈ ਜਾਏਗੀ ਦੇਖੋ ਜੀ ਇਹ ਤਾਂ ਆ ਖੜੀ ਹੈ ਸਰਕਾਰ ਇਹਨਾਂ ਨੇ ਕਰਨਾ ਹੈ ਮੈਂ ਆਪਣੇ ਵੱਲੋਂ ਜੋ ਵੀ ਮੈਨੂੰ ਮਤਲਬ ਇਹ ਬੱਚੀ ਕਹਿਣਗੇ ਆਪਾਂ ਪੂਰਾ ਸਹਿਯੋਗ ਦੇਵਾਂਗੇ ਕਿਉਂਕਿ ਬੱਚੇ ਕਹਿ ਰਹੇ ਕਿਸੇ ਅੱਗੇ ਵੀ ਇਹਨਾਂ ਨੇ ਪੜ੍ਹਨਾਂਗੇ ਇਲੈਕਟ੍ਰੀਕਲ ਦੇਖੇ